ਚਿੱਟਾ ਤੇ ਘੋੜਾ ਨਾ ਹੋਏਗਾ।
ਚਿੱਟਾ ਘੋੜਾ। ਘੋੜਾ ਕਿੱਥੇ ਈ? ਘੋੜਾ ਹੁਣ ਆਊਗਾ। ਗਾਸ ਗਾਸ।
ਯਾਰ ਤੁੰਨ ਕੇ ਰੱਖਤੀ ਸਰ੍ਹੋਂ, ਪਲਾਟਾਂ ਦੇ ਪਲਾਟ ਖਾਲੀ ਕਰਤੇ ਨੇ ਬੰਦਿਆਂ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ ਇੱਕ ਨਵੇਂ ਵਲੌਗ 'ਚ। ਅੱਜ ਅਸੀਂ ਚੱਲੇ ਆਂ ਸਰ੍ਹੋਂ ਵੱਢਣ। ਅੱਜ ਅਸੀਂ ਵੱਢਾਂਗੇ ਸਰ੍ਹੋਂ। ਕਿਹੜੇ 'ਚ? ਪਰਲੇ 'ਚ?
ਉਹ ਨਹੀਂ, ਵੱਢ ਲੈ, ਰੋਟਾ ਹੁਣੀ ਪੱਕ ਗਿਆ।
ਵੱਢ ਲੈਨੇ ਆਂ, ਹੁਣ ਚਿਰ ਵੱਢ ਲੈਣੀ, ਆ ਜਾ। ਪੱਠੇ ਕੁਤਰਿਆ ਤੂੰ। ਆ ਚੱਲਣੇ ਆਂ, ਵਖਾਨੇ ਤੁਹਾਨੂੰ ਸਰ੍ਹੋਂ ਦਾ ਖੇਤ। ਆ ਜਾ। ਰੋਟੀ ਖਾ ਲਾਂਗੇ, ਹਾਲੇ ਸਵੇਰ ਸਵੇਰ ਦਾ ਟਾਈਮ ਹੈ, ਵੱਢ ਲੈਣੀ ਆਪਾਂ। ਔਰ ਆਪਣਾ ਸਰ੍ਹੋਂ ਦਾ ਖੇਤ ਵੱਢਾਂਗੇ ਅੱਜ, ਬਰਸੀਨ ਸਟਾਲਾ ਵੀ ਜਿਹਨੂੰ ਕਹਿੰਦੇ ਆ। ਤੇ ਆਪਾਂ ਸਰਸੋਂ ਅਲੱਗ ਤੋਂ ਬੀਜੀ, 2 ਕਨਾਲਾਂ। ਵੇਖ ਸਕਦੇ ਹੋ, ਪੱਕ ਗਈ ਹੈ ਸਰਸੋਂ ਪੂਰੀ ਤਰ੍ਹਾਂ। ਚਲੋ ਜੀ, ਵੱਢਨੇ ਆ ਸਰਸੋਂ। ਸਭ ਤੋਂ ਪਹਿਲਾਂ ਆਪਾਂ ਲੈਨੇ ਆਂ ਰੱਬ ਦਾ ਨਾਮ। ਹੇ ਸੱਚੇ ਪਾਤਸ਼ਾਹ ਪ੍ਰਮਾਤਮਾ, ਸਰਬੱਤ ਦਾ ਹੀ ਭਲਾ ਕਰੀਂ ਤੇ ਸਭ ਨੂੰ ਖਾਣ ਨੂੰ ਦਈਂ। ਤੇ ਚਲੋ ਜੀ, ਆਪਾਂ ਕਰਨੇ ਆਂ ਵਾਢੀ ਸ਼ੁਰੂ। ਅੱਜ 27 ਮਾਰਚ ਤੇ 2024। ਕਣਕਾਂ ਵੇਖ ਲਓ, ਹਰੀਆਂ ਨੇ ਹਾਲੇ। ਪਹਿਲਾਂ ਪੱਕ ਜਾਂਦੀਆਂ ਹਨ ਕਣਕਾਂ, ਹੁਣ ਐਤਕੀਂ ਹਰੀਆਂ ਨੇ ਹਾਲੇ ਥੋੜ੍ਹੀ ਥੋੜ੍ਹੀਆਂ।
ਇਹ ਨੇ ਮੇਰੇ ਡੈਡੀ ਤੇ ਉਹਨਾਂ ਤੋਂ ਹੱਥ ਲਵਾਇਆ ਤੇ ਆਪਾਂ ਵੀ ਹੁਣ ਵੱਢਾਂਗੇ। ਦੋ ਜਣੇ ਹੋਰ ਆਉਣਗੇ, ਫਿਰ ਆਪਾਂ ਸਾਰਾ ਅੱਜ ਹੀ ਵੱਢ ਦਾਂਗੇ।
ਦਾਤਰੀ ਨਹੀਂ ਲਿਆਇਆ? ਤੇ ਤਿੰਨ ਮਸ਼ੀਨਾਂ ਲੱਗਣਗੀਆਂ, ਛੇਤੀ ਵੱਢਾਂਗੇ। ਹਾਂ ਵੀ ਲਾਈ ਜਾਂ ਨਹੀਂ ਤੇ ਲਾਂਗੇ। ਹੜੰਬੇ ਨਾਲ ਨਹੀਂ ਕੱਢਣੀ?
ਨਾ, ਥੱਲਿਓਂ ਨਾਲੇ ਬਾਲਣ ਬਣੇ।
ਤੇ ਬਾਲਣ ਹੜੰਬੇ ਚੋਂ ਕੱਢਣੀ, ਬਾਲਣ ਕਿਵੇਂ ਰਹੇਗਾ?
ਆਹ ਬਾਲਣ ਰਹਿ ਜੇ।
ਆਹ ਥੱਲੋਂ ਰਹਿ ਜਾਏਗਾ ਬਾਲਣ।
ਕੇਰ ਹੀ ਸ਼ਰੀਰ। ਸਾਰੀ ਪੱਕ ਗਈ ਆ।
ਹੋਰ ਤੁਹਾਡੇ ਏਰੀਏ 'ਚ ਕਿਵੇਂ ਤੁਸੀਂ ਬੀਜਦੇ ਹੋ ਸਰ੍ਹੋਂ? ਔੜਿਆਂ ਤੇ ਬੀਜਦੇ ਹੋ ਜਾਂ ਕਣਕ 'ਚ ਬੀਜਦੇ ਹੋ? ਐਵੇਂ ਬੜਾ ਨਜ਼ਾਰਾ, ਨਾ ਇਹ ਡਿੱਗਦੀ ਹੈ ਤੇ ਆਪਣਾ ਖਾਦ ਦਵਾਈ ਪਾਣੀ ਆਪਾਂ ਲਾ ਸਕਨੇ ਆਂ ਐਵੇਂ। ਸਰ੍ਹੋਂ ਦੇ ਵਿੱਚ ਕੋਈ ਵੀ ਗੰਦ ਨਹੀਂ ਹੈਗਾ, ਆਪਾਂ ਦਵਾਈ ਪਾਤੀ ਸੀ, ਸਾਫ਼ ਪਈ ਹੈ ਥੱਲੋਂ ਵੀ, ਕੋਈ ਗੁੱਲੀ ਡੰਡਾ ਨਹੀਂ, ਕੋਈ ਕੁਛ ਨਹੀਂ।
ਹੁਣ ਸਾਫ ਪਈ ਹੈ, ਖੜੀ ਹੈ ਸਰੋਂ ਸਾਰੀ। ਚਲੋ ਵੀ ਮੱਥਾ ਟੇਕ ਲੈ ਲੱਡੂ, ਤੇਲ ਤੂਲ ਢਾਲ ਲੈਣਾ ਸੀ।
ਇਹ ਤੇ ਖੜੇ ਖਲੋਤੀ ਵੱਢਣੀ। ਬੜਾ ਲਾਂਦਾ ਬੜੀ ਉਦੋਂ ਇਹ ਵੇਖਿਆ ਅੱਧਾ ਕਿੱਲਾ ਲਾ ਕੇ ਵਿਕਾ ਗਾ ਤਾਈ ਪਈ ਪਿੱਛੇ।
ਉਹ ਬੜੀ ਵੱਡੀ ਸੀ ਉੱਤੇ ਹਨਾ, ਤੇਜ਼ ਤੇ ਲਗਾ ਜਾਂਦਾ ਅੱਗੇ ਅੱਗੇ।
ਹਾਂ, 5 ਕਨਾਲਾਂ ਬੀਜੀ ਸੀ।
ਅੱਛਾ, ਇੱਕ ਹੋਰ ਮਸ਼ੀਨ ਬੁਲਾ ਲਈ ਆਪਾਂ, ਇਹ ਬੜੀ ਤੇਜ਼ ਚੱਲਦੀ ਹੈ।
ਹਿੰਦਰ ਕਹਿੰਦਾ 2 ਮਹੀਨੇ ਲੇਟ। ਅਜੇ ਠੇਕੇ ਹੀ ਜਾਣੇ ਨੇ, ਅਜੇ ਨਸ਼ਾ ਤਾਂ ਹੈ ਨਹੀਂ ਨਸ਼ਾ।
ਹਾਂਜੀ, ਇੰਨੀ ਸਰੋਂ ਵੱਢਤੀ ਹੈ, ਗੜਕਾਤੀ ਇੰਨੀ ਸਰੋਂ, ਤੇ ਹੁਣ ਖਾਵਾਂਗੇ ਰੋਟੀਆਂ, ਫਿਰ ਵੱਢਾਂਗੇ ਬਾਕੀ ਆ ਕੇ। ਪਿਆਸ ਲੱਗ ਗਈ ਸੀ, ਪਾਣੀ ਲੈ ਕੇ ਚੱਲਾਂ ਉਹਨਾਂ ਵਾਸਤੇ। ਰੋਟੀ ਖਾ ਕੇ ਫਿਰ ਲੱਗੇ ਹਾਂ। ਜਣ ਪੂਰੇ ਗਰਮ ਹੋ ਗਏ ਨੇ ਗੱਡੀਆਂ ਦੇ, ਛਾਈਆਂ ਪਈਆਂ ਨੇ ਗੱਡੀਆਂ, ਧੂਆਂ ਮਾਰਨ ਦੀਆਂ,
ਬੈਲਟਾਂ ਗਰਮ ਹੋ ਗਈਆਂ।
ਬੈਲਟਾਂ ਗਰਮ ਹੋ ਗਈਆਂ, ਧੂਏ ਕੱਢਣ ਦੀਆਂ ਚੰਗੀ ਤਰ੍ਹਾਂ। ਤੁੰਨ ਕੇ ਰੱਖਦੀ ਸਰੋਂ, ਪਲਾਟਾਂ ਦੇ ਪਲਾਟ ਖਾਲੀ ਕਰਤੇ ਨੇ ਬੰਦਿਆਂ ਨੇ। ਹਾਂਜੀ, ਸਰੋਂ ਵੱਢ ਲਈਏ, ਹੁਣ ਆਪਾਂ ਚੱਲੇ ਹਾਂ ਟਰੈਕਟਰ ਨੂੰ ਅੱਡੇ ਤੇ ਲੈ ਕੇ। ਇਹਦੇ ਲਵਾ ਕੇ ਲਿਆਵਾਂਗੇ ਆਪਾਂ, ਟੇਪ ਕਰਾਵਾਂਗੇ ਮਗਰਾਟਾਂ ਤੇ, ਤੇ ਆਪਣਾ ਸਪੀਕਰ ਦੇ ਪਿੱਛੇ ਇੱਕ ਟੇਪ ਕਰਾਵਾਂਗੇ। ਇੱਕ ਆ ਸੀਟ ਕਵਰ ਪਵਾ ਕੇ ਲਿਆਵਾਂਗੇ ਟਰੈਕਟਰ ਦਾ, ਆ ਵੀ ਪਾਟਾ ਪਿਆ ਸਾਰਾ।
ਹਾਂਜੀ, ਇਹ ਗੋਂਦ ਪਿੰਡ ਦਾ ਸ਼ਿਵਜੀ ਦਾ ਮੰਦਿਰ ਆ। ਗੁੱਗਾ ਮਾੜੀ ਅਗੋਂਦ ਪਿੰਡ ਦੀ ਬੱਸ ਸਟੈਂਡ ਦੇ ਵੱਲ ਹੀ ਹੈ। ਆਪਾਂ ਪਹੁੰਚ ਗਏ ਹਾਂ ਅਗੋਂਦ ਅੱਡੇ 'ਤੇ। ਆਪਾਂ ਪਹਿਲਾਂ ਕਰਾਵਾਂਗੇ ਟੇਪ।
ਆਹ ਲਾਈਟ ਖੋਲ ਦਾਂਗੇ।
ਆ ਆ ਖੁੱਲ ਜੇ ਤਾਂ ਬੜੀਆ ਕੰਮ ਹੋ ਜਾਊਗਾ।
ਹਾਂ,
ਖੋਲ੍ਹਦੇ ਤੇ ਕੋਈ ਨਹੀਂ, ਵੇਖ ਲਾਂਗੇ ਚੱਲ ਖੋਲ ਕੇ।
ਇਹ ਤਾਂ ਬਿਨਾਂ ਨਹੀਂ ਲੱਗਦੀ।
ਕੱਟ ਪੀਸ ਲਾ ਗਿਆ
ਆ ਵੀਰੇ ਦੀ ਸ਼ੋਪ ਹੈ, ਗੁਰੂ ਕਿਰਪਾ ਕਰਕੇ ਅਗੋਂਦ ਅੱਡੇ ਦੇ ਉੱਪਰ ਹੀ ਹੈ।
फिर इतना अपना फिर कट मारना पड़ेगा।
ਸੀਟ ਕਵਰਾਂ ਵਾਲੀ ਦੁਕਾਨ ਵੀ ਨੇੜੇ ਸੀ ਭਾਈ ਦੀ, ਅਤੇ ਉਹ ਵੀ ਆਪਣਾ ਨਾਪ ਲੈ ਗਿਆ ਸੀ ਸੀਟਾਂ ਦਾ, ਅਤੇ ਉਹ ਕਹਿੰਦਾ ਸੀ 1.5-2 ਘੰਟੇ ਲੱਗਣੇ ਨੇ, ਉਨਾ ਚਿਰ ਅਸੀਂ ਕਰਾ ਲਾਂਗੇ ਟੇਪ ਅਤੇ ਲਵਾ ਲਾਂਗੇ ਸਟਿੱਕਰ।
ਜਿਆਦਾ ਟਾਈਟ ਵੀ ਨਾ ਕਰੀ ਵੀ ਉਹ ਕਿਤੇ ਭੈਣ ਚੋਦ ਲੈ ਜੇ ਕਰੇ।
ਭਾਈ ਨੂੰ ਕਿਹਾ ਸੀ ਤੁਸੀਂ ਨਾਪ ਲੈ ਜਾਓ, ਭਾਈ ਨੇ ਸੀਟਾਂ ਦਾ ਪ੍ਰੋਪਰ ਨਾਪ ਲੈ ਲਿਆ ਸੀ।
ये खोल दे हारमोनियम लाइट और
ਪੂਰੀ ਤੇ
ਓਏ ਆ ਬੈਟਰੀ ਤੇ ਲਾ ਦੇ ਯਾਰ। ਹੈਂ,
ਉਹਦੇ ਤੇ ਲਾ ਦੇ, ਟਾਪੇ ਤੇ ਲਾ ਦੇ ਆ।
ਬੈਟਰੀ ਤੇ ਲੱਗ ਜਾਏਗੀ?
बैठे ਟੱਪੇ ਟੱਪ ਸਾਫ ਤਾਂ ਪਿਆ।
ਹਾਂ,
ਇੱਥੇ ਲਾ ਦੇ। ਉਹ ਸਾਫ ਫਿਰ ਰੰਗ ਨਹੀਂ ਨਾ ਲੈਂਦਾ ਇੱਥੇ ਤਾਂ ਇਹਦੇ ਉੱਤੇ ਲਾ ਦੇ।
ਇੰਨੀ ਨਹੀਂ ਲਾ ਦੇ, ਇੰਨੀ ਨਹੀਂ।
ਆ ਇੱਥੇ ਆ ਜਾਏਗੀ ਪੂਰੀ।
ਪਰ ਹੈ ਤਾਂ ਕੋਈ ਨਹੀਂ ਇਹਦਾ ਕੋਲ।
ਵੱਡਾ ਹੈ ਨੀ ਐਵੇਂ ਦਾ ਕਹਿੰਦਾ ਕਰੀਮ ਕਲਰ ਜਿਹਾ ਹੋਇਆ ਵੇ।
ਉਹ ਇਹਨੇ ਧੋਤਾ ਕੋਈ ਨਹੀਂ।
ਇਹ ਕਲਰ ਹੁੰਦਾ
ਕੀ?
ਐਵੇਂ ਦਾ ਮੈਂ ਸਪਰੇਅ ਜੇ ਹੋਇਆ ਵਿੱਚ ਮਾਰ ਦਾਂਗੇ ਜਿੱਥੇ ਜਿੱਥੇ ਰੰਗ ਲੱਥਾ।
ਕਲਰ ਹੁੰਦਾ ਨਹੀਂ ਹੈ ਸੇਮ।
ਸਟੈਂਡਰਡ ਕਲਰ ਹੀ ਬਣਾਉਣਾ ਪੈਂਦਾ ਨਾ।
ਹਾਂ,
ਹਾਂ, ਇਹ ਮਿਕਸ ਮਾਕਸ ਕਰਕੇ ਬਣਾਉਣਾ।
अपने वास्ते 3 साल को काम इस काम में।
ਆਹੋ, ਆਈ ਉਵੇਂ ਡਰਦ ਕਈ ਜੱਟ ਸੌਦਾ ਹੀ ਕਰਤਾ
मैं जाकर काम सीखा हूँ। हाँ, यही तो बात है। करियो कर तो मारिए।
ਆਹ ਲੰਘ ਗਈ ਓਏ।
हाँ ना, वाइट ब्लैक पे।
ਉਹਨੇ ਪਹਿਲਾਂ ਹੀ ਲਾ।
ਨਹੀਂ, ਉਵੇਂ ਆ ਖਰਾਬ ਜਿਹਾ ਹੋ ਗਿਆ ਉੱਤੋਂ ਰੰਗ ਰੁੰਗ ਜਿਹਾ, ਤਾਂ ਕਰਕੇ।
ਫੜੀ। ਇੱਧਰ।
ਬੈਂਕ ਹੁਣ ਟਾਈਮ ਹੋ ਗਿਆ ਨਾ ਛੁੱਟੀ ਦਾ, ਜਾਂ ਰੋਟੀ ਰੋਟੀ ਖਾਣ ਦਾ ਟਾਈਮ ਹੋ ਗਿਆ ਨਾ।
ਇੱਧਰ ਆਏ ਹੋ।
देखो ध्यान से पूरी
ਜਾਣ
देखो कितनी फालतू फालतू
ਇੱਧਰ ਵੀ ਕਰਨੀ ਇੰਨੀ ਇੰਨੀ ਆਵੇ ਯਾਰ ਕੰਨੀ ਕਰ।
करनी तक नहीं होनी यार।
ਕਿਉਂ?
ਇੱਧਰ ਜ਼ਿਆਦਾ ਨਹੀਂ ਗਈ।
ਉਧਰ ਜ਼ਿਆਦੀ ਕੰਨੀ ਤਾਂ ਕਰਦੇ। ਉੱਧਰ ਰੰਗ ਲੈ ਚੱਲਾ।
ਉਹ ਮੈਂ ਇਕੱਠੇ ਕੁੱਠੇ ਪਤਾ ਕਰੀਏ, ਪੈਸੇ ਹੈ ਕਿ ਨਹੀਂ।
ਆ ਤੇ ਗਏ ਨੇ ਉਹ,
ਮੇਰੇ ਪਤਾ ਨਹੀਂ ਆਇਆ ਯਾਰ,
ਸਾਡੇ ਤਾਂ ਆ ਗਏ।
ਮੈਂ ਪਤਾ ਹੀ ਨਹੀਂ ਕੀਤਾ, ਮੈਂ ਵੀ ਆਖਾ ਪਿਆ।
ਆ ਗਏ ਹੋਣਗੇ ਫਿਰ। ਤੁਹਾਡੇ ਮੈਸੇਜ ਨਹੀਂ ਹੁੰਦਾ?
ਮੈਂ ਕਿਹਾ ਮੈਨੂੰ ਕੀ ਪਤਾ ਮੈਂ ਕਿਹਨੂੰ ਆਂਦਾ।
ਉਹ ਮੈਸੇਜ
ਨਹੀਂ, ਮੈਨੂੰ ਪਤਾ ਹੀ ਨਹੀਂ।
ਮਿਸ ਕਿਨੂੰ ਆਂਦਾ?
ਫੋਨ ਤੇ ਚਿੱਠੀ ਨਹੀਂ ਆਈ ਤੇਰੇ?
ਨਾ।
ਕੋਈ ਚਿੱਠੀ ਪੱਤਰ ਨਹੀਂ ਆਇਆ?
ਬੜਾ ਬੜਾ ਕਰਾ।
ਤੇ ਚਿੱਠੀ ਪੱਤਰ ਹੀ ਆਉਂਦੇ ਨੇ, ਹੋਰ ਕੀ ਹੈ। ਕੀ ਕੱਚੀ?
ਕੱਚੀ ਲੈ ਗਈ, ਕੱਚੀ ਲੈ ਗਈ ਇੱਕ ਚਮੜੀ।
ਕਾਦੀ ਕੀ ਕੱਚੀ?
ਚਲੋ ਜੀ।
ਹੋ ਜਾਏਗੀ।
हर मशीन दे।
ਉਹ ਫਿਰ ਉਂਗਲਾਂ ਗਿੱਲਾ ਰਹਿੰਦਾ ਨਾ ਬੱਚਾ। ਹਾਂ, ਨਾ ਪਹਿਲਾਂ ਦੀਆਂ।
ਚੱਲ ਕੱਟ ਲਿਆ ਵਾ ਸਟਿੱਕਰ 5-7, ਤੂੰ ਆਪਣੀ ਮਰਜ਼ੀ ਤੇ ਲਾ ਦੇ ਜਿਹੜੇ ਲਾਣੇ।
ਹਾਂ,
ਕਿਵੇਂ ਝੰਡਾ ਅਮਰੀਕਾ ਵਾਲਾ ਯਾਰ।
ਝੰਡਾ ਨਹੀਂ ਹੁੰਦਾ ਅਮਰੀਕਾ ਦਾ, ਅਮਰੀਕਾ ਦਾ ਇੱਥੋਂ ਦਾ।
झंडा लग जाएगा।
ਲਾ ਦੇ ਫਿਰ।
ਹਾਂ, ਡਿਜ਼ਾਈਨ ਹੈਗਾ ਕੋਈ? ਓਏ ਆ ਵੱਡਾ ਹੋ ਕੇ ਵਧੀਆ ਲੱਗੇਗਾ, ਤਾਂ ਹੀ ਦਿਖੇਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਅੱਜ ਆ ਮੁੰਡਾ ਕੱਢੇਗਾ ਆਪਣੇ ਟਰੈਕਟਰ ਦਾ ਲੋਗੋ ਨਵਾਂ ਤੇ ਆਪਾਂ ਇਹਨੂੰ ਹੀ ਵਾਇਰਲ ਕਰ ਦਾਂਗੇ। ਇਹ ਗੋਂਦ ਪਿੰਡ ਦਾ ਸਟਿੱਕਰ ਵਾਲੀ ਦੁਕਾਨ ਹੈ, ਬਹੁਤ ਵਧੀਆ ਕੰਮ ਕਰਦੇ ਨੇ ਵੀਰ। ਤੇ ਜਿੰਨੇ ਵੀ ਮੇਰੇ ਵੀਰ ਨੇ ਸਟਿੱਕਰ ਛਪਵਾਉਣਾ ਆਣਾ, ਗੋਂਦ ਅੱਡੇ ਤੇ ਆ ਕੇ ਛਪਵਾ ਸਕਦਾ ਹੈ।
ਠੀਕ ਹੈ ਤੇ
ਹਾਂ, ਠੀਕ ਹੈ।
ਅਗਰ ਦੇਖਾ ਨਾ ਕਰਾ ਦੇ।
ਆਹ ਵਧੀਆ ਲੱਗਦਾ ਨਾ ਸਟਿੱਕ ਬਣਿਆ, ਜੱਚਦਾ ਨਾ।
ਆ ਇੱਧਰ ਟੇਢਾ ਹੋ ਗਿਆ।
ਕੱਢ ਦੀ।
ਤੇ ਉੱਤੇ ਉੱਤੇ ਕਰ ਲਓ ਥੋੜਾ ਜਿਹਾ।
ਤੇ
ਬਸ।
ਠੀਕ ਹੈ ਤੇ
ਹਾਂ,
ਜ਼ਿਆਦਾ ਦੂਰ ਹੋਏ ਨਾ, ਠੀਕ ਹੈ।
थोड़ा सा वहाँ पर
ਹਾਂ, ਬਸ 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 ਬਸ, ਠੀਕ ਹੈ।
ਬਸ ਇੱਥੇ ਕਰ ਲਓ।
ਠੀਕ ਹੈ ਤੇ
ਹਾਂ ਜੀ। ਇਹ ਤੇ ਨਹੀਂ ਗਰਮ ਕਰਨ ਦੀ ਲੋੜ, ਇਹ ਐਵੇਂ ਚਿਪ ਜਾਂਦੀ।
ਰੇਡੀਓ ਰੇਡੀਓ।
ਥੋੜਾ ਪਿੱਛੇ ਕਰ ਲਓ, ਥੋੜਾ ਨਾਲ, ਬਸ।
ਠੀਕ ਹੈ ਤੇ ਹਾਂ ਠੀਕ, ਥੋੜਾ ਥੱਲੇ ਕਰੋ, ਥੋੜਾ ਜਿਹਾ ਤਾਂ, ਥੋੜਾ ਜਿਹਾ ਬਸ।
ਸਹੀ ਹੈ। ਨਹੀਂ, ਜ਼ਿਆਦਾ ਹੋ ਗਿਆ। ਉਤਾ ਥੋੜਾ ਜਿਹਾ ਉਤਾ, ਬਸ।
ਥੱਲਿਓਂ ਪਿੱਛੇ ਇੱਧਰ ਡਾਊਨ ਹੋ ਗਿਆ, ਥੋੜਾ ਜਿਹਾ ਉੱਪਰ ਕਰ ਲਓ ਇਸ ਸਾਈਡ।
ਓਕੇ।
ਓਕੇ, ਸਹੀ ਹੈ ਨਾ?
ਹਾਂ,
ਵਿੱਚ ਉਹ ਛੋਟਾ ਜਿਹਾ ਘੋੜਾ ਜਿਹਾ ਛਾਪ ਦੇ।
ਉਹ ਤਿੰਨ ਪੱਟੀਆਂ ਨਹੀਂ ਨਹੀਂ ਚ ਘੋੜਾ ਹੁੰਦਾ।
ਤਿੰਨ ਪੱਤੀਆਂ ਤੇ ਘੋੜਾ ਲੋਗੋ ਜਿਹਾ ਉਹਦਾ।
ਥੋੜਾ ਥੱਲੋਂ ਨੇੜੇ ਹੋ ਗਈ। ਬਸ। ਆ ਪੱਟੀਆਂ ਵੀ ਵਧੀਆ ਲੱਗਦੀਆਂ ਨੇ ਉਂਝ ਹੀ। ਨਹੀਂ, ਚਿੱਟਾ ਤੇ ਘੋੜਾ ਨਾ ਹੋਏਗਾ।
ਚਿੱਟਾ ਘੋੜਾ।
ਘੋੜਾ ਕਿੱਥੇ ਸੀ?
ਘੋੜਾ ਹੁਣ ਆਊਗਾ। घास घास वही
ਘਾਸ ਝੜ ਗਿਆ।
ਘੋੜਾ ਤਾਂ ਗਾਸ ਕਰ ਗਿਆ।
वही काम करता है अपन तो।
ਘਾਸ।
जब घास खत्म हो जाएगा, यहाँ पर घास आ जाएगा, फिर आ जाएगा।
ਇੱਕ ਪੱਟੀ ਫਾਲਤੂ ਲੱਗੀ ਆਪਣੇ ਕੋਲ।
ਹਾਂ, ਬਸ ਨੇੜੇ ਨੇੜੇ ਪੱਟੀਆਂ।
ਉਹ ਯਾਰ, ਨੀਲੀ ਪੱਟੀ ਵਿੱਚ ਲਾ ਦਈਏ ਆ। ਨੀਲੀ ਪੱਟੀ
ਤੁਸੀਂ ਦੂਰ ਕਿਉਂ ਲਾਈਆਂ ਨੇ ਪੱਟੀਆਂ?
ਇਹ ਤਾਂ ਮੇਰੇ ਇਕੱਠੇ ਹੀ ਲੱਗਦੇ ਹੋਣ ਤੇ ਇਹੀ ਕਿਹਾ ਸੀ ਇਹਦੇ ਤਾਂ।
ਜੁੜ ਕੇ ਲੱਗਦੀਆਂ ਹੁੰਦੀਆਂ ਨੇ,
ਆਹ ਖਿੱਚੀ ਇੱਧਰੋਂ, ਆਹ ਪੁੱਟੋ ਨਾ, ਇਹ ਚ ਲਾ ਦੋ।
ਫਿਰ ਨੇੜੇ ਜ਼ਿਆਦੀ ਹੋ ਜਾਏਗੀ।
ਜਾਂ ਰਹਿਣ ਦੀ ਵਿਚਲੀ ਪੱਟੀ ਵਿੱਚ ਦੀ ਕਾਲੀ ਹੋ ਗਈ, ਸਗੋਂ ਜਚੇਗੀ। ਰਹਿਣ ਦੇ ਇੱਕ ਪੱਟੀ, ਐਵੇਂ ਹੀ ਲਾ ਦੋ ਬਸ, ਐਵੇਂ ਜੱਚਦਾ। ਪਿੱਛੇ ਕਰੋ ਹਾਂ ਲੱਤਾਂ ਥੋੜੀ, ਬਸ।
ਠੀਕ ਹੈ ਤੇ
ਉੱਤਾਂ ਕਰੋ ਤਾਂ ਤਾਂ
ਠੀਕ ਹੈ ਤੇ
ਬਸ ਠੀਕ ਹੈ। ਵੇਖੀ ਆ, ਉੱਠ ਕੇ ਵੇਖ ਲੈ।
ਠੀਕ ਹੈ,
ਓਕੇ।
ਓਕੇ।
ਪੱਟੀਆਂ ਜੇ ਟੇਢੀਆਂ ਲਾ ਲੈਂਦੇ ਫਿਰ ਜ਼ਿਆਦਾ ਜਚਣਾ ਸੀ।
ਉਹ ਨਹੀਂ ਟੇਢੀਆਂ ਲੱਗਦੀਆਂ,
ਹੂੰ।
ਐਵੇਂ ਠੀਕ ਹੈ ਸਗੋਂ।
ਉਹ ਸ਼ੇਪ ਬਣ ਗਈ ਵਿੱਚ ਪੱਟੀਆਂ ਦੀ,
ਹੈਂ,
ਵਿੱਚ ਪੱਟੀਆਂ ਦੀ ਸ਼ੇਪ ਬਣ ਗਈ ਹੈ।
ਤੇ ਮੈਂ ਉਹ ਤੇ ਕਹਿਣਾ ਕੱਟ ਲਈਏ,
ਆ ਵੇਖ।
ਦੂਰੋਂ ਕੋਈ ਨਹੀਂ ਪਤਾ ਲੱਗਦਾ,
नहीं पता चलता ਇਹਦਾ। ऊपर की लागेगा राजा तो
ਹੂੰ।
ਉੱਪਰੋਂ ਹੀ ਲੱਗਦੀ ਹੈ,
मानो ऊपर की लागेगी मेरे ऊपर की
ਹੂੰ।
ਉੱਪਰੋਂ ਹੀ ਲੱਗਦੀ ਹੈ।
लावा।
ਫਿਰ ਇੱਥੋਂ ਬੁਰੀ ਨਾ ਲੱਗੇਗੀ ਐਵੇਂ ਕਟਿੰਗ ਹੋਈ
कटिंग हुई बुरी लगेगी, क्यों ब्रेक की कटिंग इतनी हो नहीं सकती है इसमें, बहुत वो है ना बाल बूल से।
ਨਾ। ਆਹ ਵੀਰੇ ਇੱਥੇ ਮਾੜੀ ਕਾਲੀ ਟੇਪ ਲਾ ਦਿਓ ਇੱਕ, ਆਹ ਰੋਕ ਦੋ, ਆ ਜਿਵੇਂ ਲੱਥ ਜਾਂਦੀ ਨਾ ਇੱਧਰ ਦੀ।
कोई नहीं ना।
ਵੇਖੋ ਹੁਣ ਕਿਵੇਂ ਦਾ ਲੱਗਦਾ ਪਿਆ ਟਰੈਕਟਰ।
ਟੇਪ ਕਰਾਉਣ ਤੋਂ ਬਾਅਦ ਅਸੀਂ ਗਏ ਛਤਰੀ ਦੇ ਉੱਪਰ ਬਾਰ ਲਾਈਟ ਲਵਾਉਣ ਅਤੇ ਭਾਜੀ ਖਰਾਦ ਵਾਲੇ ਤੋਂ ਬਾਰ ਲਾਈਟ ਲਵਾਈ ਅਤੇ ਆਹ ਪੈਪ ਫਿੱਟ ਕਰਾਇਆ ਸਪੀਕਰ ਵਾਲੇ ਬਕਸੇ ਦੇ ਸਕੰਜਿਆਂ ਦੇ ਵਿੱਚ।
ਫੋਨ ਹੈਗਾ।
ਅਤੇ ਉਹ ਤੋਂ ਬਾਅਦ ਅਸੀਂ ਸੀਟ ਦਾ ਕਵਰ ਪਵਾਇਆ। ਇਹਦਾ ਨਾਮ ਪਹਿਲਾਂ ਹੀ ਦੇ ਦਿੱਤਾ ਸੀ ਅਤੇ ਭਾਈ ਨੇ ਤਿਆਰ ਕਰਤਾ ਸੀ। ਅਤੇ ਫਿਰ ਸ਼ਾਮ ਨੂੰ ਸੀਟ ਦਾ ਕਵਰ ਭਾਈ ਨੇ ਫਿੱਟ ਕਰਕੇ ਉੱਪਰ ਚੜ੍ਹਾ ਤਾ ਐਨ ਚੰਗੀ ਤਰ੍ਹਾਂ ਪ੍ਰੋਪਰ ਫਿਟਿੰਗ 'ਚ ਭਾਜੀ ਨੇ ਕਵਰ ਤਿਆਰ ਕੀਤਾ ਸੀਟ ਦਾ, ਟਰੈਕਟਰ ਦੇ ਕਲਰ ਦੇ ਨਾਲ ਮੈਚ ਕਰਕੇ ਪੱਤੀ ਪਾਈ ਵਿੱਚ ਸੀਟ ਦੇ।
ਉਹ ਖਾ ਜਾਂਦੀ ਹੈ ਨਾ, ਧੁੱਪ ਨਾਲ ਖਾਂਦੀ।
ਭਾਜੀ ਨੇ ਸੀਟ ਦੇ ਉੱਪਰ ਇੱਕ ਜੇਬ ਵੀ ਲਾਈ ਹੈ, ਫੋਨ ਪਾ ਸਕਦੇ ਹਾਂ ਅਤੇ ਹੋਰ ਵੀ ਆਪਣਾ ਪਰਸ ਪਾ ਸਕਦੇ ਹਾਂ, ਹੋਰ ਵੀ ਕੋਈ ਜ਼ਰੂਰੀ ਚੀਜ਼ ਪਾ ਸਕਦੇ ਹਾਂ।
ਹੂੰ। ਫਿਰ।
ਹੁਣ ਇੰਨੀ ਮਹਿੰਗੀ ਸੀਟ ਆਉਂਦੀ, ਉਹ ਕਿਹੜਾ ਗਰੰਟੀ ਦਿੰਦੇ ਨੇ ਇੱਕ ਵਾਰ ਦੀ?
ਹੂੰ।
4 ਸਾਲ ਹੋ ਗਏ ਨੇ ਫਿਰ ਵੀ
ਪਾਰਟੀ ਨੂੰ ਕਿੰਨਾ ਟਾਈਮ ਹੋ ਗਿਆ?
ਉਹਨੂੰ ਧੁੱਪੇ
ਪਾਟੀ ਧੁੱਪੇ ਤੇੜੀ
ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ
ਧਿੜਕੀ।
ਹੌਲੀ ਹੌਲੀ ਤੇ।
ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਲਾਈਕ ਕਰਿਓ ਅਤੇ ਕਮੈਂਟ ਕਰਕੇ ਦੱਸਿਓ ਟਰੈਕਟਰ ਕਿੱਦਾਂ ਦਾ ਲੱਗ ਰਿਹਾ। ਮਿਲਦੇ ਹਾਂ ਅਗਲੀ ਵੀਡੀਓ 'ਚ।